ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ gurpurab ਸ੍ਰੀ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਡੇ ਪਿੰਡ ਪਿੰਡ ਲਧਾਣਾ ਝਿੱਕਾ 'ਚ ਅੱਜ ਪਹਿਲੀ ਪ੍ਰਭਾਤ ਫੇਰੀ ਜਿਹੜੀ ਆ ਉਹ ਆਰੰਭ ਹੋਈ ਸੀ ਅਤੇ ਤਿੰਨ ਥਾਂ 'ਤੇ ਸੀਗਾ ਜੀ ਜਿਹੜਾ ਚਾਹ ਪਾਣੀ ਦਾ ਸੰਗਤਾਂ ਦੇ ਲਈ ਲੰਗਰ, ਅਤੇ ਉਹਦੇ ਸੰਬੰਧ ਦੇ ਵਿੱਚ ਸਵੇਰੇ ਠੀਕ ਸਾਢੇ ਤਿੰਨ ਵਜੇ ਜਿਹੜੀ ਪ੍ਰਭਾਤ ਫੇਰੀ ਆ ਉਹ ਗੁਰਦੁਆਰਾ ਸ਼੍ਰੀ ਸਿੰਘ ਸਿੰਘ ਸਾਹਿਬ ਨਵਾਂ ਗੁਰਦੁਆਰਾ ਸਾਹਿਬ ਦੇ ਤੋਂ ਆਰੰਭ ਕਰਕੇ ਅਤੇ ਵੱਖ ਵੱਖ ਤਰ੍ਹਾਂ ਦੇ ਪੜਾਅ ਕਰਦੀ ਹੋਈ, ਵੱਖ ਵੱਖ ਥਾਵਾਂ 'ਤੇ ਪੜਾਅ ਕਰਦੇ ਹੋਏ ਸੰਗਤ ਨੂੰ ਜਲ ਪਾਣੀ ਲੰਗਰ ਛਕਾ ਕੇ ਅਤੇ ਵੱਖ ਵੱਖ ਥਾਵਾਂ 'ਤੇ ਅਤੇ ਫਿਰ ਗੁਰਦੁਆਰਾ ਸਾਹਿਬ ਪਹੁੰਚਣੀ ਹੈ ਪ੍ਰਭਾਤ ਫੇਰੀ। ਚਲੋ ਜੀ, ਤੁਸੀਂ ਵੀ ਸਾਰੇ ਜ਼ਰੂਰ ਦਰਸ਼ਨ ਕਰੋ ਅਤੇ ਸਰਵਣ ਕਰੋ ਗੁਰਬਾਣੀ ਦੇ ਸ਼ਬਦ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ।
ਅਹੰਕਾਰ ਤੋੜ ਕੇ ਗਰੀਬਾਂ ਨੂੰ ਗਲ ਨਾਲ ਲਾਇਆ ਜੀ, ਜਨਮ ਦਿਹਾੜਾ ਆਇਆ,
ਜਨਮ ਦਿਹਾੜਾ ਆਇਆ ਜੀ, ਅੱਜ ਜਨਮ ਦਿਹਾੜਾ ਆਇਆ, ਜਨਮ ਦਿਹਾੜਾ ਆਇਆ ਜੀ, ਅੱਜ ਜਨਮ ਦਿਹਾੜਾ ਆਇਆ।
ਕਿਰਤ ਕਰੋ ਤੇ ਵੰਡ ਕੇ ਛਕ ਲਓ, ਕਿਰਤ ਕਰੋ ਤੇ ਵੰਡ ਕੇ ਛਕ ਲਓ,
ਕਿਰਤ ਕਰੋ ਤੇ ਵੰਡ ਕੇ ਛਕ ਲਓ, ਕਿਰਤ ਕਰੋ ਤੇ ਵੰਡ ਕੇ
ਛਕ ਲਓ। ਹੱਕ ਦਾ ਹੋਕਾ ਲਾਇਆ ਜੀ,
ਜਨਮ ਦਿਹਾੜਾ ਆਇਆ,
ਜਨਮ ਦਿਹਾੜਾ ਆਇਆ
ਜੀ, ਅੱਜ ਜਨਮ ਦਿਹਾੜਾ ਆਇਆ।
ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ, ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ,
ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ, ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ,
ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ, ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ,
ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ, ਚਲੋ ਸਾਰੇ ਨਨਕਾਣਾ ਸਾਹਿਬ ਚੱਲੀਏ।
ਜਨਮ ਦਿਹਾੜਾ ਆਇਆ ਜੀ।
ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ,
ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ,
ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ,
ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ। ਧਿਆਨ ਲਗਾਏ ਕਰ,
ਵੇਖੇ ਧਿਆਨ ਲਗਾਏ ਕਰ, ਵੇਖੇ ਧਿਆਨ ਲਗਾਏ ਕਰ,
ਦੇਖੇ ਧਿਆਨ ਲਗਾਏ ਕਰ, ਦੇਖੇ ਧਿਆਨ ਲਗਾਏ ਕਰ।
ਇੱਕ ਫਕੀਰ ਬੜਾ ਮਸਤਾਨਾ, ਇੱਕ ਫਕੀਰ ਬੜਾ ਮਸਤਾਨਾ,
ਇੱਕ ਫਕੀਰ ਬੜਾ ਮਸਤਾਨਾ, ਤੀਰ ਵੱਜਦੇ।
ਪੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਪੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ।
ਆਖਦੇ ਨੇ ਲੋਕੀ ਇਹਨੇ ਘਰ ਵੀ ਲੁਟਾਇਆ ਏ, ਆਖਦੇ ਨੇ ਲੋਕੀ ਨੇ ਘਰ ਵੀ ਲੁਟਾਇਆ ਏ।
ਆਖਦੇ ਨੇ ਲੋਕੀ ਇਹਨੇ ਘਰ ਵੀ ਲੁਟਾਇਆ ਏ। ਆਖਦੇ ਨੇ ਲੋਕੀ ਇਹਨੇ ਘਰ ਵੀ ਲੁਟਾਇਆ ਏ।
ਭਰ ਭਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ ਏ। ਭਰ ਭਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ ਏ।
ਭਰ ਭਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ ਏ। ਭਰ ਭਰ ਮੁੱਠੀਆਂ ਸੌਦਾ ਸਾਧੂਆਂ ਨੂੰ ਪਾਇਆ ਏ।
ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ।
ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ
ਭੇਖ ਇਹਨੇ ਪੂਰਾ ਹੀ ਬਣਾਇਆ ਏ, ਸਾਧੂਆਂ ਦਾ ਭੇਖ ਇਹਨੇ ਪੂਰਾ ਹੀ ਬਣਾਇਆ ਏ।
ਸਾਧੂਆਂ ਦਾ ਭੇਸ ਇਹਨੇ ਪੂਰਾ ਹੀ ਬਣਾਇਆ ਏ। ਸਾਧੂਆਂ ਦਾ ਭੇਸ ਇਹਨੇ ਪੂਰਾ ਹੀ ਬਣਾਇਆ ਏ।
ਕਦੇ ਮੇਰੀ ਵੀ ਬਣਾ ਦੇ ਤਕਦੀਰ ਨੂੰ, ਤਾਨਿਆਂ ਦੇ ਤੀਰ ਵੱਜਦੇ। ਵੀਰ ਨਾਨਕੀ ਦਾ ਹੋ ਗਿਆ ਫਕੀਰ ਜੀ, ਤਾਨਿਆਂ ਦੇ ਤੀਰ ਵੱਜਦੇ।
ਬਖਸ਼ਿਆ ਹੈ। ਸੋ ਸਾਨੂੰ ਵੀ ਗੁਰੂ ਪਿਆਰਿਓ ਜੋ ਸਤਿਗੁਰੂ ਸਾਹਿਬ ਜੀ ਦੇ ਸਿਧਾਂਤ ਹਨ, ਜੋ ਉਹਨਾਂ ਦੇ ਉਪਦੇਸ਼ ਹਨ, ਉਹਨਾਂ ਉਪਦੇਸ਼ਾਂ ਨੂੰ ਆਪਣੇ ਅੰਦਰ ਧਾਰ ਕਰਕੇ ਆਪਣਾ ਵੀ ਉਸ ਸਰੀਰ ਦਾ ਆਪਣਾ ਉਸ ਹਿਸਾਬ ਨਾਲ ਢਾਲ।
ਉਹ ਬੇਸਣ ਕਿੱਥੇ ਆ?
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਹਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਾਹਿਬ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰੈ ਕਰਨਉ ਨਿਧ ਆਵੇ ਤਾ ਸਭ ਤਈ ਹੋਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਤਈ ਹੋਂ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ।
ਨੇ ਮੁਖੜਾ ਨਾ ਤੇਤੋਂ ਮੋੜਦੇ।
ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੇਤੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨੀ ਤੇਤੋਂ ਮੋੜਦੇ।
ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ ਨਾ ਤੇਤੋਂ ਮੋੜਦੇ। ਜਿਹੜੇ ਤੇਰੇ ਰੰਗਾਂ ਦੇ ਵਿੱਚ ਰੰਗੇ ਨੇ, ਮੁਖੜਾ
ਨਾ ਤੇਥੋਂ ਮੋੜਦੇ। ਭੁੱਲਦੀ ਨਾ ਮੱਛੀ ਜਿਵੇਂ ਪਾਣੀ ਦੇ ਪਿਆਰ ਨੂੰ, ਇਸੇ ਤਰ੍ਹਾਂ ਲੋਚਦੇ ਹੋ ਆਪ ਦੇ ਦੀਦਾਰ ਨੂੰ। ਭੁੱਲਦੀ ਨਾ ਮੱਛੀ ਜਿਵੇਂ ਪਾਣੀ ਦੇ ਪਿਆਰ ਨੂੰ, ਇਸੇ ਤਰ੍ਹਾਂ ਲੋਚਦੇ ਹੋ ਆਪ ਦੇ ਦੀਦਾਰ ਨੂੰ। ਜਦ ਓਟਲੀ ਸਚੁੰਦੀ ਪਿਆਰ ਵਿੱਚ ਮੰਗੇ ਨੇ, ਮੁਖੜਾ ਨੀ ਤੇਤੋਂ ਮੋੜਦੇ ਤੇਰੇ।
ਦੀਆਂ ਭਾਵਨਾ ਲੈ ਕੇ ਇਹ ਸੇਵਕ ਵਾਲੇ ਸੇਵਾਵਾਂ ਕਰ ਰਹੇ, ਸਤਿਗੁਰੂ ਪਾਤਸ਼ਾਹ ਦੀਆਂ ਭਾਵਨਾ ਪੂਰੀਆਂ ਕਰਨ। ਚੜ੍ਹਦੀਆਂ।
ਪਲੇਟ ਵੀ ਲਿਆ ਸਮੋਸੇ ਦੇ ਦੇ।
ਆ ਗਏ।
ਫੇਰ ਕਹੂੰਗਾ ਮੇਰੇ ਘਰ ਦਾ ਬਲੌਗ ਨਹੀਂ ਪਾਇਆ।
ਪਾ ਪਾ ਅੰਦਰ ਵੀ ਆਇਆ।
ਚੱਲ ਚੱਲ ਆਗਾ, ਚਲੋ ਆਗਾ।
ਤੇ ਤਾਂ ਹੀ ਪਾਉਂਗਾ।
ਆਪਾਂ ਉੱਥੇ ਬੈਠਣਾ।
ਹੋਰ ਆਏ ਆਏ ਜਾਣੇ ਹੋਰ ਨਹੀਂ ਨਹੀਂ ਬੈਠੇ।
ਉਹ ਵਿਪਨ ਨੇ ਸਮੋਸਾ ਨਹੀਂ ਲਿਆ ਕੇ ਵੀਡੀਓ ਬਣਾਉਣ ਦੇ ਚੱਕਰ 'ਚ।
ਮੈਂ ਖਾ ਲਏ ਪਹਿਲੇ।
ਦੀਪੂ, ਦੋ ਦੋ, ਸ਼ਾਬਾਸ਼।
ਸਾਨੂੰ ਦੇ ਉਹਨੇ ਪਤਾ ਸੀ ਨਾ।
ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਜੀਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਦ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ, ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ, ਧਾਰ ਕੇ ਮੂਰਤ ਹੈ ਜਗ ਆਇਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗ੍ਰੰਥੀ ਸਿੰਘ ਜੀ ਦੇ ਹੁਕਮਨਾਮੇ ਤੋਂ ਬਾਅਦ ਸੰਗਤ ਨੂੰ ਜਿਹੜੀ ਤੀਜੀ ਥਾਂ 'ਤੇ ਜਿਹੜੀ ਪ੍ਰਭਾਤ ਫੇਰੀ ਦੀ ਚਾਹ ਸੀਗੀ ਉਹ ਪਿਲਾਈ ਗਈ। ਸਭ ਤੋਂ ਪਹਿਲੀ ਚਾਹ ਸਾਡੇ ਘਰ ਦੇ ਕੋਲ ਪੀਰਾਂ ਦਾ ਸਥਾਨ ਆ ਉਸ ਉਸ ਦੇ ਉੱਤੇ, ਦੂਜੀ ਬੱਬੂ ਭਾਜੀ ਹੁਣੀ ਸਬਜ਼ੀਆਂ ਜਿਹੜੇ ਬੀਜਦੇ ਆ ਨਿਰਮਲ ਸਿੰਘ ਜੀ ਦੇ ਲੜਕੇ, ਦੂਜੀ ਪ੍ਰਭਾਤ ਫੇਰੀ ਉਹਨਾਂ ਦੇ ਘਰ ਸੀਗੀ ਅਤੇ ਤੀਜੀ ਪ੍ਰਭਾਤ ਫੇਰੀ ਸਤਨਾਮ ਸਿੰਘ ਸੱਤੀ ਜੀ ਦੇ ਘਰ ਸੀਗੀ ਅਤੇ ਉਹਨਾਂ ਦੀ ਚਾਹ ਪਾਣੀ ਦਾ ਜਿਹੜਾ ਪ੍ਰਬੰਧ ਸੀ ਉਹ ਗੁਰਦੁਆਰਾ ਸਾਹਿਬ ਕੀਤਾ ਗਿਆ ਸੀ। ਆਪਾਂ ਉਸ ਤੋਂ ਬਾਅਦ ਘਰੇ ਆ ਕੇ ਰੈਡੀ ਸ਼ੈਡੀ ਹੋ ਕੇ ਗੋਹਾ ਕੂੜਾ ਚੱਕ ਕੇ ਅਤੇ ਆਪਾਂ ਜੀ ਜਾਣਾ ਸੀਗਾ ਕਿਸੇ ਕੰਮ ਲਈ ਮੋਗਾ ਸ਼ਹਿਰ। ਅਤੇ ਆਪਾਂ ਪਹਿਲਾਂ ਘਰ ਵਾਲੀ ਨੂੰ ਛੱਡ ਕੇ ਕੰਮ 'ਤੇ ਅਤੇ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ gurpurab ਦੇ ਸੰਬੰਧ ਦੇ ਵਿੱਚ ਚਰਨ ਕਮਲ ਸਾਹਿਬ ਦੇ ਵਿੱਚ ਕੀਤੀ ਗਈ ਬਾ ਖੂਬਸੂਰਤ ਸਜਾਵਟ ਅਤੇ ਪਹਿਲਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾ ਕੇ ਅਤੇ ਆਪਾਂ ਗੱਡੀ ਲੈ ਕੇ ਅਤੇ ਆਪਾਂ ਤੁਰ ਪਏ ਜੀ ਮੋਗੇ ਨੂੰ। ਇੱਥੋਂ ਗਏ ਜੀ ਆਪਾਂ ਫਗਵਾੜਾ, ਫਗਵਾੜੇ ਤੋਂ ਜਲੰਧਰ, ਜਲੰਧਰ ਤੋਂ ਮੈਕੜੀ ਦੇ ਮੂਹਰੇ ਮਾਰ ਕੇ ਟਰਨ ਅਤੇ ਭਜਾ ਲਈ ਗੱਡੀ ਅਤੇ ਪਾ ਕੇ ਨਾ ਬਾਈਪਾਸ 'ਤੇ ਮੁੱਛਾਂ ਕਰਕੇ ਖੁੰਡੀਆਂ। ਆਹ ਬੱਲੇ ਮਿੱਤਰੋ, ਮੁੰਡੇ ਅੱਜ ਪੂਰੇ ਖੁਸ਼ ਵਾ। ਡਰਾਈਵਰ ਵੀ ਸਰਕਾਰੀ ਚੱਕਿਆ ਸੀ ਅੱਜ ਕੱਲ੍ਹ ਅਤੇ ਸਰਕਾਰੀ ਡਰਾਈਵਰ ਲੈ ਕੇ ਅਤੇ ਆਪਾਂ ਜਾਂ ਪਹੁੰਚਣਾ ਸੀਗਾ ਜੀ ਸ਼ਹਿਰ ਮੋਗੇ। 'ਤੇ ਆਪਾਂ ਜਦੋਂ ਬਰਾਮ ਪਹੁੰਚੇ ਤਾਂ ਉਹਨਾਂ ਨੇ ਬਹੁਤ ਵਧੀਆ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਸੈਟਅਪ ਲਾ ਕੇ, ਡੀਜੇ 'ਤੇ ਸਕਰੀਨਾਂ ਲਾ ਕੇ ਅਤੇ ਚਾਹ ਪਕੌੜਿਆਂ ਦੇ ਜਿਹੜੇ ਲੰਗਰ ਆ ਉਹ ਸੰਗਤ ਵਾਸਤੇ ਚਲਾਏ ਗਏ। ਅਤੇ ਆਪਾਂ ਪਹੁੰਚ ਗਏ ਜੀ ਫਿਰ ਸਿੱਧਾ ਹੀ ਲਾਹਾਰਾ, ਲਾਹਾਰਾ ਮੋਗੇ ਦੇ ਕੋਲ ਬਿਲਕੁਲ ਪੈਂਦਾ ਲਾਹਾਰਾ, ਉੱਥੇ ਪਹੁੰਚ ਗਏ ਜੀ। ਉੱਥੇ ਇੱਕ ਬਹੁਤ ਸ਼ਾਨਦਾਰ ਜਿਹੜੀ ਮਸਜਿਦ ਬਣੀ ਹੋਈ ਸੀਗੀ ਅਤੇ ਦੇਖ ਕੇ ਮਨ ਖੁਸ਼ ਹੋ ਗਿਆ। ਲਾਹਾਰਾ ਪਿੰਡ 'ਚ ਅਸੀਂ ਪਹੁੰਚੇ ਸੀਗੇ ਅਤੇ ਮੋਗਾ ਥੋੜ੍ਹੀ ਦੂਰ ਸੀਗਾ ਇੱਥੋਂ, ਪਰ ਬਹੁਤ ਜ਼ਿਆਦਾ ਵਨ ਵੇ ਹੋਣ ਕਰਕੇ ਜ਼ਿਆਦਾ ਟਰੈਫਿਕ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸਾਨੂੰ। ਅਤੇ ਸਰਕਾਰ ਨੂੰ ਬੇਨਤੀ ਕਿ ਜਿਹੜੇ ਫੋਰ ਲੇਨ ਕੀਤੇ ਜਾਣ ਰੋਡ। ਅਤੇ ਫਿਰ ਆਪਾਂ ਜੀ ਸਿੱਧੇ ਪਹੁੰਚ ਗਏ ਜੀ ਮੋਗੇ, ਜਿਹੜੇ ਸਥਾਨ 'ਤੇ ਅਸੀਂ ਪਹੁੰਚਣਾ ਸੀਗਾ। ਅਤੇ ਦੁਪਹਿਰ ਨੂੰ ਸਾਨੂੰ ਲੱਗ ਗਈ ਭੁੱਖ ਅਤੇ ਹੋਟਲ ਲੱਭਦੇ ਲੱਭਦੇ ਕਿ ਵਧੀਆ ਹੋਟਲ 'ਚ ਪਹੁੰਚ ਗਏ ਜੀ। ਇੱਥੇ ਲੰਗਰ ਛਕਣ ਤੋਂ ਬਾਅਦ ਲੈ ਵੀ ਸੂਰਮਿਆਂ ਨੇ ਪਨੀਰ ਦੀ ਇਹੀ ਤਹੀ ਫੇਰ ਦਿੱਤੀ ਹੈ ਮਿੱਤਰੋ। ਚੱਕ ਤਾਂ ਕੰਮ ਸੂਰਮਿਆਂ ਨੇ, ਪਨੀਰ 'ਤੇ ਪਨੀਰ ਚੜ੍ਹੀ ਜਾਂਦਾ। ਕਹਿੰਦੇ ਦਾਲ ਘੱਟ ਖਾਈ ਦੀ ਆ, ਦਾਲ ਖਾਣ ਨਾਲ ਕਹਿੰਦਾ ਬੰਦਾ ਕਹਿੰਦਾ ਸਰੀਰ ਰੁਕ ਜਾਂਦਾ। ਲਓ ਜੀ, ਨਵੀਂ ਗੱਲ ਸੁਣਨ 'ਚ ਮਿਲੀ ਆ। ਉਹ ਤੋਂ ਬਾਅਦ ਆਪਾਂ ਜੀ ਫਿਰ ਲੰਗਰ ਛਕਣ ਤੋਂ ਬਾਅਦ ਆਪਾਂ ਪਹੁੰਚ ਜਾਣਾ ਸੀਗਾ ਜਿੱਥੇ ਸਾਨੂੰ ਕੰਮ ਸੀਗਾ। ਅਤੇ ਆਪਾਂ ਫਿਰ ਚਾੜ੍ਹ ਕੇ ਮੁੱਛਾਂ ਮਿੱਤਰੋ ਦੇ ਕੇ ਵੱਟ, ਅਤੇ ਮੈਂ ਕਿਹਾ ਲੈ ਵੀ ਵਾਲ ਚਿੱਟੇ ਆਉਣ ਲੱਗ ਪਏ ਦਾੜ੍ਹੀ 'ਚ, ਹੁਣ ਸਿਆਣੇ ਹੋ ਗਏ ਆਪਾਂ। ਲੈ ਮਿੱਤਰ, ਉਹ ਘੋੜਾ ਅਤੇ ਮਰਦ ਕਦੇ ਸਿਆਣੇ ਨਹੀਂ ਹੁੰਦੇ। ਦੇਖੋ ਜੀ ਵੀ ਕਿੰਨੀਆਂ ਜਲੇਬੀਆਂ ਲੈਣ ਲਈ ਲਾਈਨਾਂ ਲੱਗੀਆਂ ਸੀਗੀਆਂ ਕਿ ਲਾਈਨ 'ਚ ਆ ਕੇ ਲੱਗ ਕੇ ਜੀ ਜਲੇਬੀਆਂ ਲਓ ਭਾਈ। ਲਓ ਜੀ, ਮੋਗੇ ਦੇ ਵਿੱਚ ਦੁਕਾਨ ਸੀ ਫੌਜੀ ਦੀ ਅਤੇ ਮੂਹਰੇ ਇੱਕ ਦੁਕਾਨ ਸੀ, ਉਹ ਬਿਲਕੁਲ ਖਾਲੀ ਸੀ। ਗੁਰਦੁਆਰਾ ਕਾਨ ਬੀਬੀ ਕਾਹਨ ਕੌਰ ਜੀ ਮੋਗਾ। ਲਓ ਜੀ, ਉੱਥੇ ਪਹੁੰਚ ਕੇ ਅਤੇ ਗੁਰਦੁਆਰਾ ਸੀਸ ਝੁਕਾ ਕੇ ਅਤੇ ਆਪਾਂ ਮਿੱਤਰੋ ਫਿਰ ਬਾਜ਼ਾਰ ਦੀ ਰੌਣਕ ਦੇਖਣ ਲਈ ਚੱਲ ਗਏ। ਅਤੇ ਮੁੜ ਕੇ ਵਾਪਸ ਆਏ ਤਾਂ ਇੱਥੇ ਨਿਹੰਗ ਸਿੰਘ ਨੂੰ ਮੂਹਰੇ ਭੇਜਣਾ ਪਿਆ ਕਿਉਂਕਿ ਟੋਲ 'ਤੇ ਰਸ਼ ਬਹੁਤ ਸੀਗਾ। ਬਾਬੇ ਨੇ ਮਾਰਿਆ ਲਲਕਾਰਾ, ਮਾਰਿਆ, ਕਹਿੰਦਾ ਚੱਕ ਲਓ ਚੱਕ ਲਓ ਆਪਣੇ ਫਰੰਟ ਬੋੜੀ 'ਤੇ ਗੱਡੀਆਂ ਕੱਢੋ। ਲੈ ਵੀ ਗੱਡੀਆਂ ਨਿਕਲਣੀਆਂ ਹੋ ਗਈਆਂ ਸ਼ੁਰੂ। ਤੇ ਸਿੰਘੋ ਹੁਣ ਆਪਾਂ ਪਹੁੰਚ ਗਏ ਸੀਗੇ ਲਾਡੋਵਾਲ ਟੋਲ ਪਲਾਜ਼ੇ 'ਤੇ, ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਸਿੰਘਾਂ ਨੇ ਗੱਡੀਆਂ ਐਂ ਕਢਾਤੀਆਂ। ਅਤੇ ਉਸ ਤੋਂ ਬਾਅਦ ਆਪਾਂ ਮੋਟਰਸਾਈਕਲ ਚੱਕਿਆ ਝੰਡਾ ਜੀ ਸਾਹਿਬ ਤੋਂ ਅਤੇ ਆਪਾਂ ਫਿਰ ਸਿੱਧਾ ਆਪਣੇ ਘਰੇ ਪਹੁੰਚ ਗਏ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਪ੍ਰਭਾਤ ਫੇਰੀ 'ਚ ਨਵੇਂ ਬਲੌਗ ਦੇ ਨਾਲ। ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜ਼ਰੂਰ।